ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਜੈ ਮਾਤਾ ਜਵਾਲਾ ਜੀ। ਫਿਲੌਰ ਦੇ ਨਜ਼ਦੀਕ ਪਿੰਡ ਸੈਫਾਬਾਦ ਵਿੱਚ ਦੁਰਗਾ ਅਸ਼ਟਮੀ ਦੇ ਮੌਕੇ ਪਿੰਡ ਵਾਸੀਆਂ ਵੱਲੋਂ ਐਨ ਆਰ I ਵੀਰਾਂ ਅਤੇ ਸਮੂਹ ਪ੍ਰਬੰਧਕ ਕਮੇਟੀ ਨਗਰ ਪੰਚਾਇਤ ਵੱਲੋਂ ਮਾਤਾ ਜਵਾਲਾ ਜੀ ਸ਼ੇਰਾਂ ਵਾਲੀ ਮਾਂ ਦਾ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਨਾਮਵਰ ਪੰਜਾਬੀ ਕਲਾਕਾਰਾਂ ਨੇ ਮਾਂ ਦਾ ਗੁਣਗਾਨ ਕੀਤਾ, ਪੈਟਾ ਗਾਈਆਂ। ਇਸ ਮੌਕੇ ਸੰਗਤਾਂ ਵੱਲੋਂ ਭਾਰੀ ਗਿਣਤੀ ਵਿੱਚ ਹਾਜ਼ਰੀ ਭਰੀ ਗਈ ਅਤੇ ਜਾਗਰਣ ਵਿੱਚ ਮਾਂ ਜਵਾਲਾ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਇਲਾਕੇ ਦੇ ਪਤਵੰਤਿਆਂ ਸੱਜਣਾ ਤੋਂ ਇਲਾਵਾ ਅੰਬੇਡਕਰ ਪ੍ਰੈਸ ਕਲੱਬ ਫਿਲੌਰ ਪੰਜਾਬ ਰਜਿਸਟਰ ਵੱਲੋਂ ਇਸ ਜਾਗਰਣ ਵਿੱਚ ਹਾਜ਼ਰੀ ਹਾਜ਼ਰੀ ਭਰੀ ਗਈ। ਕਮੇਟੀ ਵੱਲੋਂ ਆਏ ਹੋਏ ਪਤਵੰਤਿਆਂ ਦਾ ਸਿਰੋਪਿਆਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਾਂ ਦਾ ਲੰਗਰ ਲਗਾਇਆ ਗਿਆ। ਟਿੱਕੀਆਂ, ਦਹੀਂ ਭੱਲੇ, ਕੌਫੀ, ਵੱਖ-ਵੱਖ ਪਕਵਾਨ ਸੰਗਤਾਂ ਨੂੰ ਵੰਡੇ ਗਏ। ਮਾਂ ਦਾ ਸੇਵਾਦਾਰ ਚੇਅਰਮੈਨ ਡਾਕਟਰ ਰਾਣਾ ਅਫਰਾ ਦੀ ਖਾਸ ਰਿਪੋਰਟ।
ਜਰਾ ਪ੍ਰੇਮ ਸੇ ਬੋਲੋ। ਆਵਾਜ਼ ਨਹੀਂ ਆਈ ਜਿੰਨੀ ਹੋਣੀ ਚਾਹੀਦੀ ਆ। ਦੋਨੇ ਹੱਥ ਉੱਤੇ ਕਰਕੇ ਪ੍ਰੇਮ ਸੇ ਬੋਲੋ। ਲੰਗਰ ਕਿੰਨੇ ਕਿੰਨੇ ਖਾਦਾ? ਹਾਂ, ਲੰਗਰ ਤਾਂ ਤੁਸੀਂ ਸਾਰਿਆਂ ਨੇ ਖਾਦਾ ਵੀ, ਆਵਾਜ਼ ਵੀ ਇੰਨੀ ਕਿ ਕਿਉਂ ਰਹਿ ਗਈ? ਜਿਹੜੇ ਜਿਹੜੇ ਮਾਈ ਨੂੰ ਪਿਆਰ ਕਰਦੇ, ਜਿਨ੍ਹਾਂ ਨੂੰ ਖੁਸ਼ੀ ਹੈ, ਦੱਬ ਕੇ ਬੋਲਣਗੇ, ਪਤਾ ਲੱਗੇ ਕਿ ਬੋਲੋ। ਸਾਰੇ ਬੋਲੋ, ਹੋ ਮਿਲ ਕੇ ਬੋਲੋ। ਆਵਾਜ਼ ਨਹੀਂ ਆਈ ਉਹਨੂੰ ਸੋ ਮਾਤਾ ਦੀ। ਸਾਰੇ ਬੋਲੋ ਨਾਲ ਤਾੜੀ ਲਗਾ ਕੇ। ਇੱਧਰ ਵੀ ਭਗਤ ਜਿੰਨੇ ਬੈਠੇ ਮੇਰੇ ਭਰਾ, ਆਵਾਜ਼ ਤਾਂ ਸਭ ਦੀ ਬਰਾਬਰ ਹੋਣੀ ਚਾਹੀਦੀ ਹੈ, ਫੇਰ ਹੀ ਮਜ਼ਾ ਆਉਂਦਾ ਨਾ। ਸਾਰੇ ਬੋਲੋ, ਪ੍ਰੇਮ ਸੇ ਬੋਲੋ, ਸਾਰੇ ਬੋਲੋ। ਮੇਰੀ ਮਾਈ ਨੇ ਜਿਨ੍ਹਾਂ ਜਿਨ੍ਹਾਂ ਨੂੰ ਹੱਥ ਦਿੱਤੇ ਨਾ, ਹੱਥ ਤਾਂ ਕਰਕੇ ਦਿਖਾਓ ਜਰਾ। ਸਾਰੇ ਬੋਲੋ, ਮਿਲ ਕੇ ਬੋਲੋ। ਆਵਾਜ਼ ਨਹੀਂ ਆਈ। ਮਾਂ ਚਿੰਤਾਪੁਰਨੀ, ਇਹ ਚਿੰਤਾ ਹਰਦੀ। ਜਿਨ੍ਹਾਂ ਜਿਹੜੇ ਵਿਸ਼ਵਾਸ ਕਰਦੇ ਮਹਾਰਾਣੀ ਹੈ, ਜਿਹੜੇ ਜਿਹੜੇ ਕਹਿੰਦੇ ਦਾਤੀ ਮਾਂ ਸਾਡੇ ਕੋਲ ਹੀ ਹੈ, ਦੋਨੋਂ ਹੱਥ ਉੱਤੇ ਕਰਕੇ ਸਾਰੇ ਭਗਤਾਂ ਨੇ ਕੀ ਕਹਿਣਾ? ਹੋ ਪ੍ਰੇਮ ਸੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ, ਮਿਲ ਕੇ ਬੋਲੋ, ਗੱਜ ਕੇ ਬੋਲੋ, ਸਾਰੇ ਬੋਲੋ। ਉਹ ਕੌਣ ਗੰਗਾ ਪਾਣੀ ਗੰਗਾ ਜੋ ਕਿ ਦੋ ਸੌ ਇੱਕ ਰੁਪਏ ਦਾ ਮਾਨ ਕਰਦੇ, ਮੈਂ ਸ਼ੁਕਰਗੁਜ਼ਾਰ ਹਾਂ। ਸਾਰੀ ਸੰਗਤ ਬੈਠ ਕੇ ਸੁਣਿਆ ਜਾਂਦਾ ਹੈ। ਅਦਬ ਦਾ ਵੀ ਕੋਈ ਮੁਕਾਮ ਹੁੰਦਾ ਹੈ ਤੇ ਸਾਰੇ ਅਦਬ ਨਾਲ ਬੈਠੋ। ਜਿੰਨੇ ਵੀ ਮੇਰੇ ਭਰਾ ਖੜੇ ਨੇ, ਉਹਨਾਂ ਨੂੰ ਬੇਨਤੀ ਹੈ, ਜਿਹੜੇ ਤਾਂ ਆਪਣੀ ਆਪਣੀਆਂ ਮਾਵਾਂ ਦਾ ਸੀ ਰੰਗ ਦੇ ਰੰਗ ਦੇ ਰੰਗ ਦੇ ਰੰਗ ਦੇ ਰੰਗ ਦੇ ਮਾਂ, ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ। ਰੰਗ ਦੇ ਰੰਗ ਦੇ ਰੰਗ ਦੇ ਮਾਂ, ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ।
ਹੋ ਰੱਖ ਲੈ ਸਾਨੂੰ ਆਪਣੇ ਚਰਨੀ,
ਰੱਖ ਲੈ ਸਾਨੂੰ ਆਪਣੇ ਚਰਨੀ,
ਰੱਖ ਲੈ ਸਾਨੂੰ ਆਪਣੇ ਚਰਨੀ,
ਰੱਖ ਲੈ ਸਾਨੂੰ ਆਪਣੇ ਚਰਨੀ।
ਹੋਰ ਵੀ ਕੁਝ ਨਹੀਂ ਮੰਗਦੇ ਮਾਂ, ਰੰਗ ਦੇ ਰੰਗ ਦੇ, ਰੰਗ ਦੇ ਰੰਗ ਦੇ, ਰੰਗ ਦੇ ਰੰਗ ਦੇ, ਰੰਗ ਦੇ ਮਾਂ ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ। Thank you.
ਰੰਗ ਦੇ ਰੰਗ ਦੇ ਰੰਗ ਦੇ ਮਾਂ ਮੈਨੂੰ ਆਪਣੇ ਰੰਗ ਵਿੱਚ ਰੰਗ ਦੇ ਮਾਂ।
ਓ ਰੰਗ ਦੇ ਰੰਗ ਦੇ ਰੰਗ ਦੇ ਮਾਂ ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ। ताली के साथ हाजिरी होनी चाहिए। दो हाथ खड़े कर। ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ ਏ ਲਾਲ,
ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ ਏ ਲਾਲ।
ਹੋ ਤੇਰੇ ਲਾਲਾ ਨੇ ਮੈਂ ਪੁੱਛਿਆ ਇੱਕੋ ਹੀ ਸਵਾਲ,
ਤੇਰੇ ਲਾਲਾ ਨੇ ਮੈਂ ਰੱਖਿਆ ਇੱਕੋ ਹੀ ਸਵਾਲ।
ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ, ਮੈਂ ਤੇਰੇ ਲਾਲਾ ਨੇ ਮੈਂ ਪੁੱਛਿਆ
ਇੱਕੋ ਹੀ ਸਵਾਲ।
ਅਸੀਂ ਤੇਰੇ ਬੱਚੜੇ ਤੇ ਤੂੰ ਓ ਸਾਡੀ ਮਾਂ ਏ,
ਅਸੀਂ ਤੇਰੇ ਬੱਚੜੇ ਤੇ ਤੂੰ ਹੀ ਸਾਡੀ ਮਾਂ ਏ।
ਅਸੀਂ ਤੇਰੇ ਬੱਚੜੇ ਤੇ ਤੂੰ ਓ ਸਾਡੀ ਮਾਂ ਏ।
ਅਸੀਂ ਤੇਰੇ ਬੱਚੜੇ ਤੇ ਤੂੰ ਹੀ ਸਾਡੀ ਮਾਂ ਏ।
ਨਿਗਾਹ ਮਿਹਰ ਦੀ ਕਰ ਦੇ ਮਾਂ, ਰੰਗ ਦੇ ਰੰਗ ਦੇ, ਰੰਗ ਦੇ ਰੰਗ ਦੇ, ਰੰਗ ਦੇ ਰੰਗ ਦੇ, ਰੰਗ ਦੇ ਮਾਂ ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ। ਆਹਾ।
ਰੰਗ ਦੇ ਰੰਗ ਦੇ ਮਾਂ ਮੈਨੂੰ ਆਪਣੇ ਰੰਗ ਵਿੱਚ ਰੰਗ ਦੇ ਮਾਂ।
जो जो भगत आज माँ के रंगों में रंगने आए हैं, जो जो भगत आज माँ के रंगों में रंगने आए, दोनों हाथों की ताली नहीं बंद होनी चाहिए। ताली लगा के सारे भगत जय हो। ਤੁਸੀਂ ਵੀ ਸਾਰੇ ਭਗਤ। ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ ਏ ਲਾਲ,
ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ ਏ ਲਾਲ।
ਤੇਰੇ ਲਾਲਾ ਨੇ ਮੈਂ ਪੁੱਛਿਆ ਇੱਕੋ ਹੀ ਸਵਾਲ,
ਤੇਰੇ ਲਾਲਾ ਨੇ ਮੈਂ ਪੁੱਛਿਆ ਇੱਕੋ ਹੀ ਸਵਾਲ।
ਉਹ ਤੇਰਾ ਚੋਲਾ ਵੀ ਏ ਲਾਲ, ਤੇਰਾ ਝੰਡਾ ਵੀ ਏ ਲਾਲ, ਤੇਰੇ ਲਾਲਾ ਨੇ ਮੈਂ ਪੁੱਛਿਆ ਇੱਕੋ ਹੀ ਸਵਾਲ। ਭਗਤ ਤਿਆਂ ਨੂੰ ਜਿਹੜੇ ਰੰਗਾਂ ਵਿੱਚ ਰੰਗਿਆ,
ਭਗਤ ਤੇਰਿਆਂ ਨੂੰ ਜਿਹੜੇ ਰੰਗਾਂ ਵਿੱਚ ਰੰਗਿਆ,
ਇਹੋ ਰੰਗ ਅਸੀਂ ਦਾਤੀ ਤੇਰੇ ਕੋਲੋਂ ਮੰਗਿਆ,
ਇਹੋ ਰੰਗ ਅਸੀਂ ਦਾਤੀ ਤੇਰੇ ਕੋਲੋਂ ਮੰਗਿਆ।
ਤੂੰ ਦਾਤੀ ਅਸੀਂ ਮੰਗਦੇ ਮਾਂ, ਰੰਗ ਦੇ ਰੰਗ ਦੇ, ਰੰਗ ਦੇ ਰੰਗ ਦੇ।
ਆਵਾਜ਼ ਨਹੀਂ ਆਈ। ਇੰਨਾ ਸੋਹਣਾ ਭਵਨ ਸਜਿਆ ਮਾਈ ਦਾ ਔਰ ਪੂਰੇ ਸ਼ਹਿਰ ਵਿੱਚ ਦੇਖੋ ਭਾਜੀ ਉਹਨਾਂ ਨੇ ਦਾਤੀ ਮਾਂ ਦੇ ਜਾਗੇ ਦੀ ਐਡ ਕੀਤੀ, ਦੋਨਾਂ ਹੱਥ ਉੱਤੇ ਕਰਕੇ ਓਨੀ ਸੰਗਤ ਵੀ ਤਾੜੀ ਲੱਗੀ। ਰੰਗ ਦੇ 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 ਮਾਂ ਮੈਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ। ਸਾਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ, ਹੋ ਮੈਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ, ਮੈਨੂੰ ਆਪਣੇ ਹੀ ਰੰਗ ਵਿੱਚ ਰੰਗ ਦੇ ਮਾਂ। ਬੋਲੀਏ ਸਾਚੇ ਦਰਬਾਰ ਕੀ, ਮਾਂ ਕੇ ਪਿਆਰ ਕੀ। ਜਿਨ੍ਹਾਂ ਦੇ ਹੱਥ ਹੋਣਗੇ ਉੱਤੇ, ਕੱਲੀ ਭੈਣਾਂ ਵਾਸਤੇ ਨਹੀਂ, ਭਰਾ ਵੀ ਨਾਲ ਹੀ ਬਰਾਬਰ ਆ। ਸਾਰੇ ਭਗਤ ਬੈਠੇ ਅੱਜ ਮਾਈ ਦੇ ਜਿੰਨੇ ਬੈਠੇ ਆਪਾਂ ਭਗਤ ਬੈਠੇ ਆ। ਮੈਨੂੰ ਦੱਸ ਲਓ, ਮਾਂ ਤੋਂ ਉੱਤੇ ਰੁਤਬਾ ਕਿਸੇ ਦਾ ਹੈਗਾ? ਜੇ ਹੈਗਾ ਤਾਂ ਤਾਂ ਵੀ ਦੱਸ ਰਹੇ ਨਹੀਂ ਹੈ। ਜੇ ਮਾਂ ਨੂੰ ਆਪਣੀ ਨੂੰ ਪਿਆਰ ਕਰਦਾ ਤਾਂ ਉਹਨੇ ਹੱਥ ਉੱਤੇ ਕਰਕੇ। ਹਾਂ, ਬੋਲੀਏ ਸਾਚੇ ਦਰਬਾਰ ਕੀ। ਕਹਿੰਦੇ ਜਿਨ੍ਹਾਂ ਦੇ ਹੱਥ ਹੋਣਗੇ ਉੱਤੇ ਉਹਨਾਂ ਦੇ ਭਾਗ ਜਾਗਣਗੇ ਸੁੱਤੇ, ਜਿਨ੍ਹਾਂ ਦੇ ਹੱਥ ਹੋਣਗੇ ਥੱਲੇ, ਜਿੱਦਾਂ ਅੱਧਿਆਂ ਨੇ ਥੱਲੇ, ਉਹਨਾਂ ਦੇ ਕੁਝ ਨਹੀਂ ਪੈਣਾ। ਤੇ ਜਿਨ੍ਹਾਂ ਦੇ ਹੱਥ ਹੋਣਗੇ ਵਿਚਕਾਰ ਇੱਥੇ, ਨਾ ਉਹਨਾਂ ਨੇ ਆਰ ਲੰਘਣਾ ਨਾ ਪਾਰ। ਤੇ ਜਿਨ੍ਹਾਂ ਨੇ ਲੰਘਣਾ ਪਾਰ, ਹੱਥ ਕਰੋ ਤਾਂ ਇੱਕ ਵਾਰੀ ਜੈਕਾਰਾ ਲਾ ਜਰਾ, ਜੈ ਕਰੋ ਨਵਰਾਤਰੇ ਵਾਲੀ ਮਹਾਰਾਣੀ ਜੀ ਦਾ, ਜੈਕਾਰਾ ਏ ਮਈਆ ਕਾਲੀ ਕਲਕੱਤੇ ਵਾਲੀ ਜੀ ਦਾ। ਆ ਲੈ ਲਓ।
ਹੈਲੋ, ਇਸ ਜਾਗਰਣ ਵਿੱਚ ਹਾਜ਼ਰੀ ਲਗਾਉਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਲੋਕ ਇਨਸਾਫ ਮੰਚ ਫਿਲੌਰ ਪੰਜਾਬ ਪ੍ਰਧਾਨ ਜਰਨੈਲ ਸਿੰਘ ਜੀ ਕਾਮਰੇਡ, ਕਮਲਜੀਤ ਫਿਲੌਰ, ਮਾਸਟਰ ਹੰਸਰਾਜ ਜੀ, ਸਰਪੰਚ ਸਾਬੀ ਰਾਮਗੜ੍ਹ ਲਵ ਮਸਾਣੀ, ਡਾਕਟਰ ਸੰਦੀਪ ਕੁਮਾਰ ਜੀ, ਤਨਵੀਰ ਕੁਮਾਰ ਜੀ, ਡਾਕਟਰ ਅਸ਼ੋਕ ਕੁਮਾਰ ਜੀ, ਡਾਕਟਰ ਭਾਰਦਵਾਜ ਜੀ, ਹੋਰ ਸਾਡੇ ਕੋਲ ਡਾਕਟਰ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਤੋਂ ਚੇਅਰਮੈਨ ਏ ਐਲ ਰਾਣਾ ਜੀ, ਪ੍ਰਧਾਨ ਜਗਨਨਾਥ ਜੱਗੀ ਜੀ, ਸੀਨੀਅਰ ਪ੍ਰਧਾਨ ਇੰਦਰਜੀਤ ਜੀ, ਜਨਰਲ ਸੈਕਟਰੀ ਸੁਨੀਲ ਕਪੂਰ ਜੀ ਆਸ਼ੂ, ਕੈਸ਼ੀਅਰ ਸੁਰਿੰਦਰ ਕੁਮਾਰ ਜੀ ਮੋਨੂ, ਵਾਈਸ ਕੈਸ਼ੀਅਰ ਜਗਜੀਤ ਸਿੰਘ ਜੀ ਭੱਟੀ, ਇਹਨਾਂ ਸਾਰਿਆਂ ਦਾ ਇਸ ਮਾਂ ਭਗਵਤੀ ਕਮੇਟੀ ਵੱਲੋਂ ਜਿੰਨੇ ਵੀ ਮੁੱਖ ਮਹਿਮਾਨ ਜੋ ਵੀ ਇਸ ਜਾਗਰਣ ਵਿੱਚ ਚੱਲ ਕੇ ਆਏ ਨੇ, ਉਹਨਾਂ ਸਾਰਿਆਂ ਨੂੰ ਜੀ ਆਖਦੇ ਹਾਂ ਔਰ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਮਾਈ ਇਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਤਾਂ ਜੋ ਇਹ ਜਾਗਰਣ ਕਰਾਉਣ ਵਿੱਚ ਇਸ ਤੋਂ ਵੱਧ ਚੜ ਕੇ ਅੱਗੇ ਨਾਲ ਵੀ ਯੋਗਦਾਨ ਦੇਣ। ਜੈਕਾਰਾ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।